ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਨਾ ਆਪਾਂ ਬਣਾਉਣ ਲੱਗੇ ਸੀਗੇ ਜੀ ਕਮਰਾ। ਆਪਣਾ ਪਹਿਲਾ ਵਾਲਾ ਨਾ ਮੀਂਹ ਮੂੰਹ ਕਰਕੇ ਖਰਾਬ ਹੋ ਗਿਆ, ਇੱਕ ਨਾ ਥੱਲੇ ਪਾਣੀ ਪੂਣੀ ਚਲਾ ਗਿਆ, ਜਿਸ ਕਰਕੇ ਨਾ ਉਹ ਗੰਦਾ ਹੋ ਗਿਆ ਸੀ ਜ਼ਿਆਦੇ। ਇਸ ਕਰਕੇ ਅੱਜ ਆਪਾਂ ਬਣਾਉਣ ਲੱਗੇ ਹਾਂ ਨਿਊ ਕਮਰਾ। ਕਦੇ ਬਣਾਇਆ ਨਹੀਂ ਸੀ, ਅੱਜ ਪਹਿਲੇ ਦਿਨ ਲੋਡਰ ਚਲਾਇਆ ਸੀਗਾ, ਪਹਿਲੇ ਦਿਨ ਕਮਰਾ ਬਣਾਉਣ ਲੱਗੇ ਸੀਗੇ। ਤੇ ਡਰਦੇ ਡਰਦਿਆਂ ਨੇ ਹੌਲੀ ਹੌਲੀ ਅਸੀਂ ਬਣਾ ਲਿਆ, ਕਾਮਯਾਬ ਹੋ ਗਏ। ਤੇ ਕੁਲਦੀਪ ਸੀਗਾ ਬਾਈ, ਉਹ ਵਿਚਾਰਾ ਦੱਸਦਾ ਰਿਹਾ, ਉਵੇਂ ਉਵੇਂ ਬਣਾ ਲਿਆ ਅਸੀਂ। ਪਹਿਲਾਂ ਤਾਂ ਇੱਕ ਇੱਕ ਗੱਠ ਚੱਕਦੇ ਰਹੇ, ਬਾਅਦ ਵਿੱਚ ਦੋ ਦੋ ਗੱਠਾਂ ਚੱਕਣ ਲੱਗ ਗਏ ਅਸੀਂ। ਤੇ ਅੱਜ ਕੋਈ ਹੈਗਾ ਵੀ ਨਹੀਂ ਸੀ, ਮੈਂ ਤੇ ਕੁਲਦੀਪ ਬਾਈ ਸੀਗੇ ਡੰਪ ਤੇ। ਇੱਕ ਤਾਂ ਪਹਿਲਾਂ ਨਾ ਜੀ ਥੋੜ੍ਹਾ ਜਿਹਾ ਵੱਡਾ ਸੀਗਾ ਕਮਰਾ, ਜਿਸ ਕਰਕੇ ਸਾਨੂੰ ਡਰ ਸੀ ਕਿ ਹਨੇਰੀ ਹਨੂਰੀ ਆ ਗਈ ਤੇ ਪਲਟ ਪੁਲਟ ਉਡਾ ਕੇ ਲੈ ਜਾਊਗਾ ਸਾਰੇ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਚੇਂਜ ਕਰਨਾ ਪਿਆ। ਬਾਕੀ ਹੁਣ ਅਸੀਂ ਛੋਟਾ ਬਣਾਵਾਂਗੇ। ਹਾਂਜੀ, ਤੇ ਅਸੀਂ ਹੁਣ ਲਾਉਣ ਲੱਗ ਗਏ ਸੀ ਥੱਲੇ ਬੈੱਡ। 6-7 ਗੱਠਾਂ ਰੱਖ ਕੇ ਬੈੱਡ ਬਣਾਇਆ, 8-7 ਬੰਦੇ ਵਧੀਆ ਪੈ ਜਾਂਦੇ ਆ। ਤੇ ਹੁਣ ਆਪਾਂ ਫਾਈਨਲੀ ਬਣਾ ਦਿੱਤਾ ਸੀਗਾ, ਕੱਲੀ ਛੱਤ ਪਾਉਣ ਵਾਲੀ ਉੱਪਰ ਰਹਿ ਗਈ ਸੀਗੀ ਬਸ। ਉਹ ਆਪਾਂ ਥੱਲੇ ਪਹਿਲਾਂ ਤਰਪਾਲ ਪਾਵਾਂਗੇ, ਉੱਪਰ ਪੰਨਾ ਪਾਵਾਂਗੇ। ਤਰਪਾਲ ਪਾ ਕੇ ਤੇ ਉੱਪਰ ਪੰਨਾ ਪਾਵਾਂਗੇ ਕਿ ਮੁੜ ਕੇ ਥੱਲੇ ਸਲਾਬ ਜਿਹੀ ਨਹੀਂ ਆਉਂਦੀ, ਤਰਪਾਲ ਨਾਲ ਸਲਾਬ ਜਿਹੀ ਆਉਣ ਲੱਗ ਜਾਂਦੀ, ਉੱਪਰ ਪੰਨਾ ਪਾ ਦਾਂਗੇ। ਤੇ ਬਣ ਕੇ ਆਪਣਾ ਰੂਮ ਤਿਆਰ ਹੋ ਗਿਆ ਸੀਗਾ। ਹੁਣ ਅਸੀਂ ਸੋਚਿਆ ਵੀ ਕੁਝ ਖਾ ਖੂ ਲਈਏ, ਫਿਰ ਖਾਈ ਗਏ ਉੱਥੋਂ ਸਮੋਸੇ ਤੇ ਕੋਲਡ ਡਰਿੰਕ ਵਗੈਰਾ ਲੈ ਕੇ ਆਂਦਾ ਖਾਣ ਨੂੰ, ਭੁੱਖ ਬਹੁਤ ਲੱਗੀ ਪਈ ਸੀ। ਧੰਨਵਾਦ ਜੀ ਸਾਰਿਆਂ ਦਾ।